ਤਰਨ ਤਾਰਨ ਦੀ ਉਪ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਦਾ ਨਜ਼ਰ ਨਾ ਆਉਣਾ ਬਣਿਆ ਚਰਚਾ ਦਾ ਵਿਸ਼ਾ। ਪੰਜਾਬ ਪ੍ਰਧਾਨ ਅਮਨ ਅਰੋੜਾ ਜੋ ਤਰਨ ਤਾਰਨ ਦੇ ਵਿੱਚ ਨਜ਼ਰ ਨਹੀਂ ਆ ਰਹੇ। ਮੁੱਖ ਮੰਤਰੀ ਭਗਵੰਤ ਮਾਨ, ਮਨੀਸ਼ ਸਿਸੋਦੀਆ ਤੇ ਹੋਰ ਮੰਤਰੀ ਤਰਨ ਤਾਰਨ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਪਰ ਪੰਜਾਬ ਪ੍ਰਧਾਨ ਦਾ ਤਰਨ ਤਾਰਨ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ ਕੀ ਕਾਰਨ ਹੈ? ਮੁੱਖ ਮੰਤਰੀ ਭਗਵੰਤ ਮਾਨ ਤੇ ਅਮਨ ਅਰੋੜਾ ਦੇ ਵਿੱਚ ਦੂਰੀਆਂ ਵਧੀਆਂ ਹੋਈਆਂ ਨੇ ਜਾਂ ਅਮਨ ਅਰੋੜਾ ਪੰਜਾਬ ਪ੍ਰਧਾਨ ਹੁੰਦਿਆਂ ਹੋਇਆਂ ਵੀ ਉਹਨਾਂ ਦੇ ਪਾਵਰ ਜਿਹੜੀ ਹੈ ਪੰਜਾਬ ਪ੍ਰਧਾਨ ਵਾਲੀ ਨਹੀਂ? ਇਸ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਹੀ ਸੀਨੀਅਰ ਲੀਡਰਾਂ ਦੇ ਵੱਲੋਂ ਜੋ ਅੰਦਰ ਖਾਤੇ ਇਹ ਬਿਆਨ ਦਿੱਤੇ ਜਾ ਰਹੇ ਨੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹੀ ਕਲੇਸ਼ ਜਿਹੜਾ ਦੂਸਰੀਆਂ ਪਾਰਟੀਆਂ ਵਿੱਚ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ ਤਰਨ ਤਾਰਨ ਦੀ ਚੋਣ ਦੇ ਵਿੱਚ ਗੈਰ ਹਾਜ਼ਰ ਬਣਿਆ ਰਹਿਣਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਆਮ ਆਦਮੀ ਪਾਰਟੀ ਦੇ ਉਹ ਵਰਕਰ ਤੇ ਲੀਡਰ ਅਮਨ ਅਰੋੜਾ ਦੀ ਨਜ਼ਰ ਨੂੰ ਤਰਸ ਰਹੇ ਨੇ। ਅਮਨ ਅਰੋੜਾ ਤਰਨ ਤਾਰਨ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਕਿਉਂ ਨਹੀਂ ਆਏ, ਜਦੋਂ ਕਿ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਇੱਥੇ ਡੇਰੇ ਲਾਈ ਬੈਠੇ ਨੇ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਡੇਰੇ ਲਾਈ ਬੈਠੇ ਨੇ ਔਰ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਆਉਂਦੇ ਨੇ, ਅੰਮ੍ਰਿਤਪਾਲ ਪਾਰਟੀ ਦੇ ਪ੍ਰਧਾਨ ਤਰਸੇਮ ਸਿੰਘ, ਸਰਬਜੀਤ ਸਿੰਘ ਖਾਲਸਾ ਉਹ ਆਉਂਦੇ ਨੇ ਤੇ ਅਮਨ ਅਰੋੜਾ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ, ਉਹ ਅੱਜ ਤੱਕ ਤਰਨ ਤਾਰਨ ਦੇ ਵਿੱਚ ਨਹੀਂ ਆਏ। ਭਾਵੇਂ ਨੋਮੀਨੇਸ਼ਨ ਫਾਈਲਾਂ ਭਰਨ ਦੀ ਗੱਲ ਹੋਵੇ ਜਾਂ ਉਮੀਦਵਾਰ ਐਲਾਨਣ ਦੀ ਗੱਲ ਹੋਵੇ ਜਾਂ ਉਮੀਦਵਾਰ ਨੂੰ ਜਦੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ, ਉਸ ਸਮੇਂ ਵੀ ਉਹ ਨਹੀਂ ਮੌਜੂਦ ਸੀ। ਸੋ ਇਹ ਬਹੁਤ ਵੱਡਾ ਚਰਚਾ ਹੈ ਕਿ ਅਮਨ ਅਰੋੜਾ ਨੂੰ ਤਰਨ ਤਾਰਨ ਦੇ ਵਿੱਚ ਕਿਉਂ ਨਹੀਂ ਜਿਹੜਾ ਕਿ ਵੇਖਿਆ ਜਾ ਰਿਹਾ, ਕਿਉਂ ਨਹੀਂ ਬੁਲਾਇਆ ਜਾ ਰਿਹਾ, ਕਿਉਂਕਿ ਤਰਨ ਤਾਰਨ ਦੇ ਵਿੱਚ ਹਿੰਦੂ ਚਿਹਰੇ ਵੀ ਨੇ, ਹਿੰਦੂ ਵੋਟਰ ਵੀ ਨੇ। ਸੋ ਤਰਨ ਤਾਰਨ ਦੇ ਵਿੱਚ ਅਮਨ ਅਰੋੜਾ ਦਾ ਨਾ ਆਉਣਾ, ਇਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਅਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ। ਭਾਵੇਂ ਅਮਨ ਅਰੋੜਾ ਨੂੰ ਜੋ ਪੰਜਾਬ ਦਾ ਪ੍ਰਧਾਨ ਬਣਾ ਦਿੱਤਾ ਗਿਆ, ਪਰ ਅਮਨ ਅਰੋੜਾ ਦੀ ਬਿਲਕੁਲ ਪੰਜਾਬ ਪ੍ਰਧਾਨ ਦੇ ਉੱਪਰ ਕੋਈ ਪੁੱਛ ਪ੍ਰਤੀਤ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਖੁਦ ਪੰਜਾਬ ਪ੍ਰਧਾਨ ਹੋ ਕੇ ਵੀ ਚੱਲ ਰਹੇ ਨੇ ਔਰ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੇ ਅਹੁਦਿਆਂ ਤੇ ਵੀ ਬਿਰਾਜਮਾਨ ਨੇ, ਔਰ ਅਮਨ ਅਰੋੜਾ ਦੇ ਕੋਲ ਪ੍ਰਧਾਨਗੀ ਦਾ ਅਹੁਦਾ ਸਿਰਫ ਨਾਮ ਦੇ ਤੌਰ ਤੇ ਹੀ ਹੈ, ਔਰ ਨਾ ਤਾਂ ਉਹ ਕਿਸੇ ਲੀਡਰਾਂ ਦੀ ਮੀਟਿੰਗਾਂ ਲੈ ਸਕਦਾ ਹੈ ਤੇ ਨਾ ਹੀ ਕਦੇ ਲੀਡਰਾਂ ਦੇ ਨਾਲ ਉਸ ਦਾ ਕੋਈ ਤਾਲਮੇਲ ਰਹਿੰਦਾ ਹੈ। ਔਰ ਅਮਨ ਅਰੋੜਾ ਦਾ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਬਣਿਆ ਰਹਿਣਾ ਵੀ ਜਿਹੜਾ ਕਿ ਉਹ ਬਿਲਕੁਲ ਮੁਸ਼ਕਲ ਲੱਗ ਰਿਹਾ, ਕਿਉਂਕਿ ਅਮਨ ਅਰੋੜਾ ਨੂੰ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਵੀ ਜਿਸ ਦੀ ਪੁੱਛ ਪ੍ਰਤੀਤ ਸਿਰਫ ਤੇ ਸਿਰਫ ਜ਼ੀਰੋ ਹੈ। ਜੋ ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਹੋਰ ਲੀਡਰਸ਼ਿਪ ਦੇ ਵੱਲੋਂ ਵੀ ਅਮਨ ਅਰੋੜਾ ਦੇ ਨਾਲ ਸੰਪਰਕ ਨਹੀਂ ਸਾਧਿਆ ਜਾ ਰਿਹਾ। ਜਦੋਂ ਇੱਥੇ ਮਨੀਸ਼ ਸਿਸੋਦੀਆ ਆਉਂਦੇ ਨੇ, ਉਸ ਸਮੇਂ ਪੰਜਾਬ ਦੇ ਪ੍ਰਧਾਨ ਦੇ ਹੋਣਾ ਤਾਂ ਜ਼ਰੂਰੀ ਸੀ, ਪਰ ਪੰਜਾਬ ਪ੍ਰਧਾਨ ਗੈਰ ਹਾਜ਼ਰੀ ਜਿਹੜੀ ਹੈ ਉਹ ਬਹੁਤ ਵੱਡੀ ਚਰਚਾ ਹੈ। ਸੋ ਆਮ ਆਦਮੀ ਪਾਰਟੀ ਦਾ ਇਹ ਕਲੇਸ਼ ਦਿਨੋਂ ਦਿਨ ਹੋਰ ਗਹਿਰਾ ਹੁੰਦਾ ਜਾਵੇਗਾ। ਆਮ ਆਦਮੀ ਪਾਰਟੀ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਵਾਂਗੂ ਇਹ ਫੁੱਟ ਜਿਹੜੀ ਹੈ ਇਹ ਵੱਧਦੀ ਜਾਵੇਗੀ। ਅਮਨ ਅਰੋੜਾ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਚਿਹਰਾ ਵੀ ਜਿਹੜਾ ਆਪਣੇ ਆਪ ਨੂੰ ਐਲਾਨ ਸਕਦੇ ਨੇ, ਕਿਉਂਕਿ ਕੇਜਰੀਵਾਲ ਨੇ ਅਮਨ ਅਰੋੜਾ ਨੂੰ ਪਿਛਲੇ ਕੁਝ ਸਮੇਂ ਇਹ ਕਿਹਾ ਸੀ ਕਿ ਹਿੰਦੂ ਚਿਹਰੇ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਸਕਦਾ, ਹਿੰਦੂ ਚਿਹਰਾ ਕਿਉਂ ਨਹੀਂ ਬਣ ਸਕਦਾ। ਸੋ ਅਮਨ ਅਰੋੜਾ ਪੰਜਾਬ ਦਾ ਮੁੱਖ ਮੰਤਰੀ ਬਣਨ ਵਾਸਤੇ ਵੀ ਜਿਹੜਾ ਇੱਕ ਪਾਸੇ ਅੰਦਰ ਖਾਤੇ ਕੋਈ ਸੈਟਿੰਗਾਂ ਕਰ ਰਿਹਾ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਅਮਨ ਅਰੋੜਾ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ, ਕਿਉਂਕਿ ਦੋ ਹਜ਼ਾਰ ਸਤਾਈ ਤਾਂ ਅਜੇ ਦੂਰ ਏ। ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਸਰਕਾਰ ਜੇ ਤਦੇ ਹੀ ਬਣੇਗੀ ਜੇ ਕੋਈ ਸਰਕਾਰ ਆਪਣੀਆਂ ਨੀਤੀਆਂ ਤੇ ਖਰੀ ਉਤਰੇਗੀ, ਕੰਮ ਕਰੇਗੀ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਰਿਪੀਟ ਕਰੇਗੀ। ਜੇਕਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਜੋ ਭਗਵੰਤ ਮਾਨ ਨੇ ਇਸੇ ਤਰ੍ਹਾਂ ਹੀ ਸਟੇਜਾਂ ਦੇ ਉੱਪਰ ਵਿਰੋਧੀਆਂ ਨੂੰ ਭੰਡਦੇ ਰਹੇ, ਇਸੇ ਤਰ੍ਹਾਂ ਹੀ ਵਿਰੋਧੀਆਂ ਦੇ ਖਿਲਾਫ ਬੋਲਦੇ ਰਹੇ, ਮੁੱਦਿਆਂ ਦੀ ਗੱਲ ਨਾ ਕਰ ਸਕੇ, ਤਾਂ ਫਿਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬਣਨਾ ਮੁਸ਼ਕਲ ਹੈ, ਜਿਸ ਨੂੰ ਲੈ ਕੇ ਅਮਨ ਅਰੋੜਾ ਜਿਹੜੇ ਨੇ ਉਹ ਨਾਰਾਜ਼ ਹੋਏ ਬੈਠੇ ਨੇ ਹਾਈ ਕਮਾਂਡ ਦੇ ਨਾਲ। ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਉਹਨਾਂ ਦੀ ਕੋਈ ਮੀਟਿੰਗ ਹੋ ਸਕਦੀ ਹੈ ਔਰ ਪੰਜਾਬ ਦੇ ਵਿੱਚ ਫੇਰ ਬਦਲ ਹੋ ਸਕਦਾ ਹੈ। ਅਮਨ ਅਰੋੜਾ ਨੂੰ ਪੰਜਾਬ ਦੀ ਕਮਾਨ ਦਿੱਤੀ ਜਾ ਸਕਦੀ ਹੈ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ। ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਹੈ ਕਿ ਤਰਨ ਤਾਰਨ ਦੀ ਜਿਮਨੀ ਚੋਣ ਜੇ ਪੰਜਾਬ ਆਮ ਆਦਮੀ ਪਾਰਟੀ ਹਾਰਦੀ ਏ ਤਾਂ ਫਿਰ ਸੀਐਮ ਬਦਲਿਆ ਜਾ ਸਕਦਾ ਹੈ, ਅਮਨ ਅਰੋੜਾ ਨੂੰ ਪੰਜਾਬ ਦਾ ਸੀਐਮ ਬਣਾ ਸਕਦਾ ਹੈ ਕੇਜਰੀਵਾਲ।